ਚੁੰਨੀ ਹੁਣ ਲੋੜ ਆ ਆਪਾਂ ਨੂੰ, ਹੁਣ ਥੋੜੀ ਲੱਭਣੀ। ਚੁੰਨੀਆਂ ਡਾਈ ਕਰਾ ਕਰਾ ਰੱਖੀਆਂ ਨੇ, ਪਰ ਹੁਣ ਕੋਈ ਨਹੀਂ ਲੱਭਣੀ ਹੈਗੀ ਮੇਰੇ ਸੂਟ ਨਾਲ ਮੈਚਿੰਗ, ਇਹ ਵੀ ਨਹੀਂ ਹੈਗੀ। ਸਤਿ ਸ਼੍ਰੀ ਅਕਾਲ ਜੀ, ਨਵੇਂ ਵਲੌਗ ਤੁਹਾਡਾ welcome ਆ। ਤੇ ਟਾਈਮ ਹੋ ਗਿਆ ਜੀ ਦੁਪਹਿਰ ਦਾ ਤੇ ਅਸੀਂ ਲੱਗੇ ਹਾਂ ਵੀਡੀਓ ਸ਼ੂਟ ਕਰਨ ਸੂਟਾਂ ਦੀ। ਸੂਟ ਬਹੁਤ ਸੋਹਣੇ ਆਏ ਹੋਏ ਨੇ ਜੀ ਸਾਡੀਆਂ ਭੈਣਾਂ ਦੀ ਡਿਮਾਂਡ ਤੇ ਸਪੈਸ਼ਲ ਲੈ ਕੇ ਆਏ ਆ ਸੂਟ, ਬੜੇ ਪਿਆਰੇ ਜੇ। ਪਿੰਕ ਚੁੰਨੀ ਆਹ ਰਲਦੀ ਹੈ ਨਾ, ਆਹ ਸਹੀ ਹੈ ਨਾ, ਕਿਉਂ ਵਹੀ ਹੈ ਬਸ ਹੋਰ ਦੇਖਣੀ ਪੈਣੀ। ਚਲੋ ਜੀ, ਵਲੌਗ ਸ਼ੁਰੂ ਕਰਤਾ, ਬਣੇ ਰਹੋ ਤੁਸੀਂ ਵਲੌਗ 'ਚ, ਠੀਕ ਹੈ। ਕੱਲ ਤੁਹਾਨੂੰ ਮੈਂ ਵਲੌਗ ਪਾਇਆ ਸੀ, ਕੱਲ ਤੁਸੀਂ ਦੇਖਿਆ, ਸਾਰਿਆਂ ਨੇ ਬਹੁਤ ਸੋਹਣੇ ਕਮੈਂਟ ਕੀਤੇ, thank you so ਮੱਚ ਸਾਰਿਆਂ ਦਾ, ਹਨਾ। ਤੁਹਾਨੂੰ ਪਤਾ ਕੋਈ ਕਿਸੇ ਨੂੰ ਜਰਦਾ ਨਹੀਂ, ਪਤਾ ਨਹੀਂ ਕੀ ਗੱਲ ਅੱਜ ਕੱਲ ਦੁਨੀਆ ਤੇ ਹੋ ਗਿਆ। ਚੱਲ ਰਹੀ ਹੈ, ਹਾਂ ਪੱਕਾ ਨਾ। ਤੇ ਬਾਕੀ ਜੀ ਚਲੋ ਮਿਸਤਰੀ ਸਾਡੇ ਲੱਗ ਗਏ ਨੇ, ਅੱਜ ਮੈਂ ਤੁਹਾਨੂੰ ਵਲੌਗ ਦੇ ਵਿੱਚ ਦਿਖਾਨੀ ਆ, ਮਿਸਤਰੀ ਲੱਗ ਚੁੱਕੇ ਨੇ। ਕੋਈ ਵੀ ਨਜਾਇਜ਼ ਜਗ੍ਹਾ ਤੇ ਕੋਈ ਵੀ ਕੰਮ ਨਹੀਂ ਕਰਦਾ ਅੱਜ ਕੱਲ। ਤੇ ਸ਼ਾਮਲਾਟ ਜਿਹੜੀ ਸਰਕਾਰੀ ਜਗ੍ਹਾ ਉੱਥੇ ਲੋਕੀ ਬੈਠੇ ਨੇ, ਤੇ ਸਾਡੀ ਤੇ ਆਪਣੀ ਜਗ੍ਹਾ, ਸਾਨੂੰ ਕੌਣ ਰੋਕ ਲੇਗਾ। ਗਗਨਾ ਚੁੰਨੀ ਰਲ ਗਈ ਦੇਖੀ ਪੱਕਾ
ਹਾਂ ਹਾਂ, ਸਾਰੇ ਰੰਗ ਹੈਗੇ ਵਿੱਚ।
ਹੈ, ਸਾਰੇ ਰੰਗ ਹੈਗੇ ਉਹੀ ਹੈ।
ਹਰਾ ਜਿਹਾ ਨਹੀਂ ਹੈਗਾ ਬਸ, ਹਰਾ ਜਿਹਾ ਨਹੀਂ ਹੈਗਾ।
ਪਿੰਕ ਦੀ ਗੱਲ ਕਰਦੀ ਆ ਮੈਂ, ਉਹ ਵੀ ਪਿੰਕ ਹੈ, ਪਿੰਕ ਨਹੀਂ ਫੇਰ ਵੀ
ਪਿੰਕ ਤਾਂ ਹੈਗਾ ਏ, ਪਿੰਕ ਤਾਂ ਹੈਗਾ ਏ। ਹੂੰ।
ਯਾਰ ਦਾ ਮੈਂ ਵੀਡੀਓ ਸ਼ੂਟ ਕਰਨੀ ਹੋਈ ਨਾ, ਮੇਰਾ ਜਲੂਸ ਕੱਢ ਦਿਓ।
ਕੀ?
ਉਹੀ ਨਾ, ਮੇਰਾ ਜਲੂਸ ਕੱਢ ਦਿਓ।
ਨਹੀਂ ਨਹੀਂ, ਸਹੀ ਹੈ। ਫਤਿਹ ਸੱਚੀ ਮੈਂ
ਲਓ ਜੀ, ਮਿਸਤਰੀਆਂ ਨੇ ਦੂਸਰਾ ਕਮਰਾ ਸ਼ੁਰੂ ਕਰਤਾ ਇੱਧਰ। ਹਜੇ ਕੁਛ ਨਹੀਂ, ਅਸੀਂ ਤੁਹਾਨੂੰ ਦੱਸਾਂਗੇ, ਤੁਸੀਂ ਆਪੇ ਹੀ ਦੇਖੀ ਜਾਓ।
ਇੱਥੇ ਗੱਡੀ ਪਾਰ ਕਰਨੀ ਹੈ,
ਹਜੇ ਤਾਂ ਨੀਹਾਂ ਹੀ ਭਰੀਆਂ ਜਾ ਰਹੀਆਂ ਨੇ।
ਇੱਥੇ ਗੱਡੀ ਪਾਰ ਕਰਨੀ ਹੈ। ਜੇ ਆਹ ਥੱਲੇ ਲਾਤਾ ਤੇ ਗੱਡੀ ਇੱਧਰ ਟਾਇਰ ਸਾਰੇ ਇੱਧਰ ਆਉਣਗੇ, ਆਹ ਥੱਲੇ ਲੱਗੂਗਾ।
ਆ ਅੱਛਾ
ਤੇ ਮਿਸਤਰੀ ਸਾਹਿਬ ਨਵੇਂ ਆਏ ਨੇ ਇਹ। ਮਿਸਤਰੀ ਸਾਹਿਬ ਨਵੇਂ ਆਏ ਨੇ, ਦੇਖ।
ਠੇਕੇਦਾਰ ਨੇ, ਠੇਕੇਦਾਰ।
ਹੈ, ਇਹ ਠੇਕੇਦਾਰ ਹੈ ਇਹ ਅਵਤਾਰ।
ਆਹ ਦੇਖ।
ਮੈਂ ਕਹਿ ਰਹੀ ਸੀ ਕਿਚਨ ਤਾਂ ਬੜੀ ਦੂਰ ਰਹਿ ਜਾਣੀ ਯਾਰ, ਦਿਖਣਾ ਹੀ ਨਹੀਂ ਕੁਛ।
ਖੜ ਜਾ ਤੂੰ, ਖੜ ਜਾ, ਕਹਿੰਦਾ ਚਕਾਏ ਦੇ ਦੋ ਰੇੜੀ ਖੜੀ ਹੋਈ ਹੈ।
ਚਾਹ ਪੀ ਲੈ।
ਕਿਚਨ ਬੜੀ ਦੂਰ ਰਹਿ ਜਾਣੀ,
ਠੰਡੀ ਹੋਈ ਤਾਂ ਤੂੰ ਕਰੋ ਉੱਥੇ ਅੱਡ ਬਣਾ ਦਿੰਦੇ ਗੇਟ ਦੇ ਉੱਪਰ।
ਹੋਰ ਕਿਚਨ ਬੜੀ ਦੂਰ ਹੀ ਰਹਿ ਜਾਣੀ।
ਇਹਦਾ ਚੱਲੀ ਜਾਊਗਾ ਉਹਨਾਂ ਦਾ।
ਆ ਉਹ ਲੌਬੀ 'ਚ ਵੀ ਵਿੰਡੋ ਆ ਗਈ ਤੇ ਡਰਾਇੰਗ ਰੂਮ 'ਚ ਵੀ ਵਿੰਡੋ ਆ ਗਈ।
ਐ ਨੀ ਨਿਬੜਦਾ ਇਹਦਾ, ਚੱਲੀ ਜਾਣੀ।
ਡਰਾਇੰਗ ਰੂਮ 'ਚ ਵੀ ਰਖਾਵਾਂਗੇ ਵਿੰਡੋ।
ਉਹ ਠੰਡੀ ਚ ਪਾਣੀ ਕਰਕੇ ਤਾਂ ਪਾਣੀ ਪਾ ਲੈਣਾ।
ਫਤਿਹ ਦੇ ਲਾ ਕੀ ਕਰ ਰਿਹਾ ਫਤਿਹ, ਨਾ ਪੁੱਠੇ ਕੰਮ ਕਰੋ।
ਸਫਾਈ ਕਰ ਰਿਹਾ।
ਪਤਾ ਨਹੀਂ ਮਿਸਤਰੀਆਂ ਨਾਲ ਲਾ ਦੋ, ਜਿੰਨਾ ਚਿਰ ਜਿੰਨਾ ਚਿਰ ਮੈਂ ਛੁੱਟੀਆਂ ਨੇ ਮਿਸਤਰੀਆਂ ਨਾਲ ਲਾ ਦੋ ਫਤਿਹ।
ਇਹਦੇ ਨਾਲ ਵੀ ਹੋ ਗਈ ਠੀਕ। ਹਾਂ, ਇਹਨੂੰ ਇੱਥੇ
ਹੋਰ
ਨਾ ਲੈਣੀ ਯਾਰ ਮੈਂ
ਡੇਢ ਮਹੀਨੇ ਛੁੱਟੀਆਂ ਨੇ, ਨਾਲੇ ਕੰਮ ਸਿੱਖ ਜੂਗਾ ਇਹ।
ਨਾਲੇ ਦਿਹਾੜੀ ਬਣਾ ਲੂਗਾ ਵਧੀਆ, ਡੇਢ ਮਹੀਨੇ ਦਾ ਲਾ ਲਓ ਪੰਜ ਸੌ ਰੁਪਈਆ ਇੱਕ ਦਿਨ ਦਾ।
ਹੋਰ ਉੱਥੇ ਪੁਰਤਗਾਲ ਜਾ ਕੇ ਇਹਨੂੰ ਲਾਵਾਂਗੇ, ਉੱਥੇ ਮਿਸਤਰੀ ਬਣਾਵਾਂਗੇ।
ਮੈਂ ਮਿਸਤਰੀ ਨੂੰ ਪੁੱਛਿਆ, ਮੈਂ ਕਿਹਾ ਕਿੰਨੇ ਕਿੰਨੇ ਟਾਈਮ ਤੋਂ?
ਮੇਰੀ ਗੱਲ
ਕਹਿੰਦੇ ਘਰ ਖੜਾ, ਕਹਿੰਦਾ ਮਹੀਨੇ ਚ ਲੈਂਟਰ ਪਾ ਦੇਣਾ ਮੈਂ।
ਹੈਂ ਪੱਕਾ ਲੈ ਭਾਈ, ਪਾ ਦੇਣਾ ਮਹੀਨੇ ਚ ਲੈਂਟਰ ਮਿਸਤਰੀਆਂ ਨੇ।
ਹਾਂ,
ਤੇ ਕਿਹੜਾ ਮੇਨ ਮਿਸਤਰੀ?
ਮੇਨ ਮਿਸਤਰੀ ਨੂੰ ਪੁੱਛਿਆ ਜੀ। ਗੋਰਾ।
ਗੋਰਾ ਕਿਹੜਾ
ਹੁਣ ਉਹਨੂੰ ਗੋਰਾ ਕਹਿੰਦੇ ਜਿਹੜਾ ਮੇਨ ਇਹਨਾਂ ਦਾ।
ਕਿਹੜਾ ਹੈ ਜਿਹੜਾ ਮੇਨ ਇੱਥੇ ਜਿਹੜਾ ਲੱਗਿਆ ਸੀ
ਜਿਹੜਾ ਇੱਥੇ ਕੰਮ ਕਰਦਾ,
ਹਾਂ ਹਾਂ।
ਮਿਸਤਰੀ ਗੋਰਾ? ਅੱਛਾ, ਉਹਦਾ ਨਾਮ ਗੋਰਾ ਹੈ, ਠੀਕ ਹੈ ਠੀਕ।
ਜਿਹੜਾ ਮੈਨੂੰ ਜਿਹੜਾ ਬਲੂ ਬਣਨਾ ਮੈਨੂੰ ਬੁਲਾਵਾਂ ਗੋਰਾ ਕਰਕੇ, ਗੋਰਾ
ਨਹੀਂ
ਓਏ ਨਹੀਂ ਨਹੀਂ,
ਅੰਕਲ ਨੂੰ, ਗੋਰਾ ਟਾਈਪ।
ਬੇਟਾ, ਅੰਕਲ ਨੇ ਤੁਹਾਡੇ ਗੋਰਾ ਟਾਈਪ।
ਗੋਰਾ ਟਾਈਪ।
ਆ ਗਟਰ ਕਿੱਥੇ ਸੀ ਆਪਣਾ ਪ੍ਰਨੀਤ?
ਅੱਛਾ,
ਹੈਂ, ਉਹ ਉੱਥੇ ਆ ਵੇਖ ਜਿੱਥੇ ਆ ਕਈ ਤੇ ਪਰਲੀ।
ਅਰਜਨ ਬਾਈ, ਅਰਜਨ ਬਾਈ ਕੋਲ ਜਾਣਾ, ਅਰਜਨ ਬਾਈ।
ਅਰਜਨ ਬਾਈ, ਅਰਜਨ ਬਾਈ ਕੋ ਜਾਣਾ ਸੀ, ਟੈਲਾਂ ਲਿਆਉਣੀਆਂ ਅਰਜਨ ਬਾਈ ਕੋ।
ਅਰਜੁਨ ਅਰਜੁਨ ਨਗਰ,
ਅਰਜੁਨ ਨਹੀਂ, ਅਰਜਨ, ਅਰਜਨ ਬਾਈ।
ਅਰਜੁਨ ਨਗਰ।
ਜਾਂ ਮੰਮਾ ਨੂੰ ਬੁਲਾ ਲਿਆ ਕਿ ਆ ਜਾਓ, ਬੈਠੇ ਉੱਥੇ ਵੀ ਦੇਖਨੇ ਆ। ਕਿ ਬੁਲਾ ਕੇ ਲਿਆ, ਭੱਜ ਕੇ ਜਾਓ ਤੇ ਤੁਹਾਨੂੰ ਮੰਮਾ ਬੁਲਾ ਰਹੀ। ਚਲੋ ਜੀ, ਮਿਸਤਰੀਆਂ ਨੇ ਕੰਮ ਸ਼ੁਰੂ ਕਰਤਾ। ਕੱਲ ਵਾਲੇ ਵਲੌਗ ਤੁਹਾਨੂੰ ਮੈਂ ਦੱਸਿਆ ਸੀ ਕਿ ਕੰਮ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਚਲੋ ਵਾਹਿਗੁਰੂ ਸਾਡੇ ਨਾਲ ਆ, ਹਨਾ। ਆਪਾਂ ਕਿਸੇ ਦਾ ਗਲਤ ਨਹੀਂ ਸੋਚਦੇ, ਪਰ ਜਿਹੜੇ ਗਲਤ ਸੋਚਦੇ ਨੇ ਉਹਨਾਂ ਨੂੰ ਤੁਹਾਨੂੰ ਪਤਾ ਹੀ ਹੈ ਕਿ ਇੱਕ ਦਿਨ ਤਾਂ ਇਨਸਾਫ ਮਿਲਦਾ ਹੀ ਹੈ ਜਿਹੜਾ ਬੰਦਾ ਸੱਚਾ ਹੋਏ। ਤੇ ਆਪਾਂ ਸੱਚੇ ਆ, ਆਪਾਂ ਕੋਈ ਗਲਤ ਨਜਾਇਜ਼ ਕੁਛ ਨਹੀਂ ਕਰ ਰਹੇ, ਕਿਸੇ ਕਿਸੇ ਦੀ ਜਗ੍ਹਾ 'ਚ ਘਰ ਪਾ ਰਹੇ ਹਾਂ। ਸਾਡੀ ਆਪਣੀ ਪੈਲੀ ਹੈ, ਅਸੀਂ ਆਪਣੀ ਪੈਲੀ 'ਚ ਘਰ ਪਾ ਰਹੇ ਹਾਂ। ਬਾਕੀ ਕੋਈ ਗੱਲ ਨਹੀਂ, ਤੁਹਾਨੂੰ ਮੈਂ ਕਿਹਾ ਦੱਸਾਂਗੇ ਅਸੀਂ। ਅਜੇ ਅਸੀਂ ਉਹ ਕਲਿੱਪ ਸਾਂਭ ਕੇ ਰੱਖੇ ਨੇ, ਕਰਾਂਗੇ ਸ਼ੇਅਰ। ਥੋੜਾ ਜਿਹਾ ਕੰਮ ਹੋ ਲੈਣ ਦਿਓ, ਫਿਰ ਕਰਾਂਗੇ ਸ਼ੇਅਰ ਜ਼ਰੂਰ ਤੁਹਾਡੇ ਨਾਲ। ਬਾਹਰ ਥੱਲੇ ਤਾਂ ਐਂ ਲੱਗਦਾ ਇੱਟਾਂ ਹੀ ਥੱਪਣ ਡਏ ਨੇ, ਹਨਾ।
ਚਲੋ ਇੱਥੇ ਚੌੜੀ ਰੱਖਣੀ ਪੈਂਦੀ ਹੈ,
ਮੈਂ ਨਾ ਸਾਰੇ ਮੇਰੇ ਭੈਣ ਭਰਾ ਕਮੈਂਟ ਕਰ ਰਹੇ ਸੀ ਕਿ ਮਜ਼ਬੂਤੀ ਰੱਖਿਓ। ਹੁਣ ਤੁਸੀਂ ਦੇਖ ਲਿਓ ਕਿ ਆਹ ਦੇਖੋ, ਇਹ ਹਜੇ ਸਿਰਫ ਇਦੋਂ ਉੱਚੇ ਜਾਣ ਨੀਹਾਂ ਦਾ। ਇੱਥੇ ਤੁਹਾਨੂੰ ਦੱਸਿਆ ਕੱਲ੍ਹ ਵਾਲੇ ਵਲੋਗ 'ਚ ਇੱਥੋਂ ਤੱਕ ਭਰਤ ਪੈਣੀ ਹੈ। ਇਹ ਤਾਂ ਨੀਹਾਂ ਇੱਥੋਂ ਤੱਕ ਜਾਣੀਆਂ ਨੇ, ਅਸੀਂ ਪੂਰਾ ਪੱਕਾ ਕੰਮ ਕਰ ਰਹੇ ਹਾਂ।
ਇੱਥੇ ਤੱਕ ਭਰਤ ਜਾਣੀ ਹੈ।
ਹਾਂ, ਇੱਥੋਂ ਤੱਕ ਭਰਤ ਪੈਣੀ ਹੈ, ਇੱਥੋਂ ਤੱਕ ਨੀਹਾਂ ਭਰੀਆਂ ਜਾਣੀਆਂ ਨੇ। ਮਤਲਬ ਹੈਗੀ ਛੇ ਛੇ ਫੁੱਟ ਹਨਾ, ਪਰ
ਹਾਂ, ਮੇਰੀ ਇੰਨੀ ਆ
ਛੇ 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 ਫੁੱਟ ਹੋਏ ਹੈਗੀ, ਛੇ ਤੋਂ ਵੱਧ ਹੀ ਹੋਏ ਭਾਵੇਂ। ਤੇ ਇਹ ਸਾਰੀ ਆਪਾਂ ਨੇ ਜੋ ਵੀ ਨੀਚੇ ਕੰਧਾਂ ਕਰਾ ਰਹੇ ਆ, ਡਬਲ ਇੱਟ ਦੀਆਂ ਕਰਵਾ ਰਹੇ। ਡਬਲ ਕੀ ਆ, ਚੌ- ਚਾਰ ਆ ਹਨਾ।
ਹੂੰ
ਹੌਲੀ ਹੌਲੀ ਉੱਤੇ ਘਟੀ ਜਾ ਰਹੇ ਨੇ, ਦੇਖ ਥੱਲੇ ਚ ਪੰਜ ਚਾਰ ਦੇ, ਫਿਰ ਤਿੰਨ ਦੀ, ਫਿਰ ਉੱਤੇ ਦੋ ਦੀ ਲਾਤੀ।
ਉੱਤੇ ਨੌ ਇੰਚੀ ਆ ਜੂਗੀ।
ਹੁਣ ਉੱਤੇ ਫਿਰ ਦੋ ਉਹ ਸਿੰਗਲ ਕਰ ਦਿੰਦੇ ਉਹ ਉਹ ਕਰਨਾ।
ਪਾਪਾ ਇੰਨਾ ਕੀ ਬਸ ਟਰਾਈ ਕਰੋ।
ਹਾਂ,
ਉਹ ਲੱਗਦਾ ਛੋਟਾ ਹੈ ਪੁੱਤ।
ਦਾਦੀ ਦਾਦੀ ਪੋਤੇ ਦਾ ਹੋ ਰਿਹਾ ਘੋਲ। ਲੈ ਵੇ ਨਾ, ਪੋਤਾ ਜਿੱਤਦਾ ਕਿ ਦਾਦੀ ਜਿੱਤਦੀ?
ਆ ਤੇਰਾ ਤੇਰਾ ਅੱਛਾ ਅੱਛਾ, ਫਿਰ ਮੇਰੇ ਪੈਸੇ ਦਿੰਦੀ ਪੰਜ ਸੌ ਨੋਟ ਬਾਲ।
ਉਹ ਜਾ ਸਵਾਹ ਦਿੰਦੀ ਆ। ਮੜ ਜਾ, ਤੈਨੂੰ ਦਿਖਾਈਏ ਕੁਛ। ਦੇਖੋ ਤੂੰ ਦੇ, ਤੂੰ ਅਤਰੇ ਡੈਣ ਲੱਗਣ ਡਈ ਐ।
ਕੀ? ਮੈਂ ਤਾਂ ਡੈਣ ਮਾਰਦੇ
ਤੇ ਗਾਇਸ, ਟਾਈਮ ਹੋ ਗਿਆ ਸ਼ਾਮ ਦਾ ਤੇ ਰੋਟੀ ਅਸੀਂ ਨੇ ਬਣਾ ਲਈ ਹੈ। ਤੇ ਰੋਟੀ ਅੱਜ ਇੰਨੀ ਸਵਾਦ ਬਣੀ, ਦਾਲ ਤੇ ਦਾਲ ਮੱਖਣੀ ਬਣਾਈ ਆਪਾਂ ਨੇ, ਨਾਲ ਸਲਾਦ ਸਲੂਦ। ਤੇ ਹੁਣੇ ਮੈਂ ਬਾਹਰ ਆਈ ਹਾਂ, ਮੈਂ ਕਿਹਾ ਰੋਟੀ ਰੋਟੀ ਖਾ ਕੇ ਆਪਾਂ ਕਰਦੇ ਆ ਸੈਰ। ਤੇ ਮੈਂ ਗੱਡੀ ਦੇ ਪਿੱਛੇ ਕੁਝ ਦੇਖਿਆ ਤੇ ਮੈਂ ਗਗਨ ਨੂੰ ਦਿਖਾਣ ਲਿਆਈ ਹਾਂ। ਇਹ ਲਿਖਿਆ ਸਾਡੇ ਫਤਿਹ ਸਿੰਘ ਨੇ, ਠੀਕ ਹੈ। ਮੈਂ ਤੁਹਾਨੂੰ ਮੋਟਾ ਮੋਟਾ ਪੜਾਉਂਗੀ, ਜ਼ਿਆਦਾ ਨਹੀਂ ਪੜਾਉਂਗੀ, ਫੇਰ ਲੋਕੀ ਸਾਨੂੰ ਕਹਿੰਦੇ ਤੁਸੀਂ ਐਂ ਕਰਦੇ ਹੋ।
ਨੋ ਕੰਪੀਟੀਸ਼ਨ।
ਨੋ ਕੰਪੀਟੀਸ਼ਨ। ਥੱਲੇ ਨਹੀਂ ਮੈਂ ਦਿਖਾਣਾ, ਥੱਲੇ ਕੁਝ ਹੋਰ ਲਿਖਿਆ ਹੋਇਆ। ਲੋ ਜੀ, ਆਪਣਾ ਕੰਮ ਇੱਥੋਂ ਤੱਕ ਪਹੁੰਚ ਗਿਆ।
ਨਹੀਂ, ਮੈਂ ਬੰਦ ਕਰਕੇ ਨਾ ਉਹ।
ਆਹੋ, ਮੈਂ ਡਰੇਨ ਬੰਦ ਕੀਤਾ ਸੀ ਤੂੰ, ਮੈਂ ਹੁਣ ਫਿਰ ਡਰੇਨ ਕਰਕੇ ਫਿਰ ਦੁਬਾਰਾ ਚਲਾ ਕੇ ਆਈ ਹਾਂ।
ਹਾਂ ਹਾਂ ਹਾਂ। ਬਸ।
ਚਲੋ ਜੀ, ਬੁਟੀਕ ਆਪਣਾ ਬਸ ਰੈਡੀ ਹੋ ਚਲਾ, ਸਿਰਫ ਟਾਈਲਾਂ ਦਾ ਕੰਮ ਰਹਿ ਗਿਆ ਤੇ ਇੱਧਰ ਰਹਿ ਗਿਆ ਤੇ ਆਪਣੇ ਉੱਧਰ ਨੀਹਾਂ ਭਰ ਕੀਤੀਆਂ ਨੇ। ਤੇ ਬਸ ਹਜੇ ਨੀਹਾਂ ਭਰੀਆਂ ਨਹੀਂ ਗਈਆਂ ਪ੍ਰੋਪਰ, ਹਜੇ ਕੰਮ ਚੱਲ ਰਿਹਾ। ਵਾਸ਼ਰੂਮਾਂ ਦਾ ਵੀ ਕੰਮ ਕੰਪਲੀਟ ਹੈ। ਇਹ ਵਾਸ਼ਰੂਮ ਆਪਾਂ ਤਾਂ ਬਣਾਏ ਨੇ ਬਾਹਰ ਕੀ ਕਿਉਂਕਿ ਜੇ ਕੋਈ ਬੁਟੀਕ 'ਚ ਆਉਂਦਾ ਤੇ ਇੱਧਰ ਜਾ ਸਕਦਾ ਹਨਾ ਆਰਾਮ ਨਾਲ। ਤੇ ਸਿਰਫ ਟਾਈਲਾਂ ਰਹਿ ਗਈਆਂ ਨੇ ਤੇ ਬਾਕੀ ਰਹਿ ਗਿਆ ਮੈਨੂੰ ਲੱਗਦਾ ਟੂਟੀਆਂ ਟਾਟੀਆਂ ਦਾ ਕੰਮ ਰਹਿ ਗਿਆ ਹਨਾ।
ਕਾਫੀ ਸਾਡਾ ਬੁਟੀਕ ਦਾ ਇੰਟੀਰੀਅਰ ਦਾ ਵੀ ਰਹਿੰਦਾ ਹੈ।
ਬੁਟੀਕ ਦਾ ਇੰਟੀਰੀਅਰ ਜਿਹੜਾ ਉਹ ਤਾਂ ਕਾਫੀ ਥੋੜ੍ਹਾ ਜਿਹਾ ਹੌਲੀ ਕੰਮ ਚੱਲੇਗਾ, ਲੰਬਾ ਕੰਮ ਚੱਲੇਗਾ।
ਹੌਲੀ ਐ ਕਿ ਅੰਦਰੋਂ ਪਲਸਤਰ ਵਗੈਰਾ ਤਾਂ ਹੋ ਹੋ ਗਿਆ ਏ, ਤੇ ਹੁਣ ਬਸ ਅਸੀਂ ਵੈਸੇ ਤਾਂ ਨਾਲ ਦੀ ਨਾਲ ਸ਼ੁਰੂ ਕਰ ਦੇਣਾ।
ਹਾਂ ਹੂੰ ਤੇ ਬਾਕੀ ਇੰਟੀਰੀਅਲ ਆਪਾਂ ਬੈਠ ਕੇ ਕਰਾ ਲਾਂਗੇ, ਹੌਲੀ ਹੌਲੀ ਹੋਈ ਜਾਊਗਾ, ਕਿਉਂਕਿ ਟਾਈਮ ਬੜਾ ਘੱਟ ਆ। ਸਾਡੇ ਜਿਹੜੇ ਭੈਣ ਭਰਾ ਨੇ ਜਿਹੜੀਆਂ ਬਾਹਰੋਂ ਆ ਰਹੀਆਂ ਸਾਡੀਆਂ ਭੈਣਾਂ, ਉਹ ਵੇਟ ਕਰ ਰਹੀਆਂ ਕਿ ਤੁਸੀਂ ਜਲਦੀ ਜਲਦੀ ਜਲਦੀ, ਅਸੀਂ ਤੁਹਾਡੇ ਕੋਲ ਵਿਜ਼ਿਟ ਕਰਨਾ ਚਾਹੁੰਦੇ ਹਾਂ ਤੇ ਸਾਨੂੰ ਐ ਕਿ ਜਲਦੀ ਬਣ ਜੇ ਆਰਾਮ ਨਾਲ, ਟੈਨਸ਼ਨ ਫ੍ਰੀ ਹੋ ਕੇ। ਆਪਾਂ ਨੇ ਖੁੱਲ੍ਹਾ ਬੁਟੀਕ ਬਣਾਇਆ, ਜਿੰਨੇ ਮਰਜ਼ੀ ਬੈਠੋ।
ਹਾਂ,
ਤੇ ਤੁਹਾਨੂੰ ਪਤਾ ਘਰ ਦੇ ਵਿੱਚ ਥੋੜ੍ਹੀ ਜਿਹੀ ਪ੍ਰਾਈਵੇਸੀ ਹੁੰਦੀ ਹੈ, ਥੋੜ੍ਹਾ ਜਿਹਾ ਇੰਨਾ ਬੰਦਾ ਕੰਫਰਟ ਨਹੀਂ ਹੁੰਦਾ ਤੇ
ਬਾਕੀ ਕੁਛ ਇਦਾਂ ਹੈ ਕਿ ਸਾਡਾ ਨਾ ਬੁਟੀਕ ਹੈਗਾ ਵੀ ਅੱਗੇ ਜਾ ਕੇ, ਮਤਲਬ ਸਾਡਾ ਸਾਰਾ ਘਰ ਲੰਘ ਕੇ ਫੇਰ ਅੱਗੇ ਹੈ, so that's why we face problem.
ਹਾਂ ਹਾਂ ਜਿਹੜਾ ਸਾਡਾ ਅੰਦਰ ਬੁਟੀਕ ਹੈ ਤੁਸੀਂ ਦੇਖਿਆ ਹੀ ਹੈ। ਹਾਂ, ਤੇ ਇਸ ਕਰਕੇ ਬਾਕੀ ਜੀ ਚਲੋ ਕੋਈ ਨਾ, ਅਮਨ ਹੋਰੀ ਗਏ ਨੇ ਬਾਜ਼ਾਰ, ਆਉਂਦੇ ਨੇ ਤੇ ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਪਹਿਲਾਂ ਆਪਾਂ ਕਰ ਲਈਏ ਕੰਮ ਧੰਦੇ। ਆਹ ਦੇਖੀ ਤੇਰੇ ਭਾਜੀ ਦੀ ਟੀ-ਸ਼ਰਟ।
So guys, ਮੈਨੂੰ ਕੋਈ ਵੇਟ ਮਸ਼ੀਨ ਗਿਫਟ ਕਰ ਦਿਓ ਪਲੀਜ਼।
ਹੂੰ ਵੇਟ ਮਸ਼ੀਨ ਕੀ ਵੇਟ ਘਟ।
ਮੈਨੂੰ ਕੋਈ ਵੇਟ ਮਸ਼ੀਨ ਗਿਫਟ ਕਰ ਦਿਓ ਤਾਂ ਕਿ ਮੈਂ ਹੈ ਕੰਡੇ ਤੇ ਖੜ ਜਾਓ।
ਕੰਡੇ ਤੇ ਖੜ ਜਾਓ।
ਤਾਂ ਕਿ ਨਹੀਂ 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 ਕੰਡੇ ਤੇ ਨਹੀਂ, ਵੇਟ ਮਸ਼ੀਨ ਹੋਊਗੀ, ਡੇਲੀ ਸਵੇਰੇ ਉੱਠ ਕੇ ਵੇਟ ਕਰਨਾ ਤਾਂ ਹੀ ਮੋਟੀਵੇਸ਼ਨ ਮਿਲੂਗਾ ਵੀ ਅੱਜ ਪਾਈਆ ਘਟ ਗਿਆ ਜਾਂ ਅੱਜ ਅੱਧਾ ਕਿਲੋ ਘਟ ਗਿਆ।
ਹੂੰ ਹਾਂਜੀ ਸਰਦਾਰ ਸਾਹਿਬ ਤੁਸੀਂ ਬੈਠੇ ਹੋ, ਸਰਦਾਰ ਸਾਹਿਬ ਨੂੰ ਆਪਾਂ ਤੁਹਾਨੂੰ ਦਿਖਾ ਨਹੀਂ ਸਕਦੇ, ਉਹ ਫ੍ਰੀ ਮਾਈਂਡ ਹੋ ਕੇ ਬੈਠੇ ਨੇ, ਫ੍ਰੀ ਕੱਪੜੇ ਸਟਾਈਲ ਹੋ ਕੇ ਬੈਠੇ ਹੋਏ ਨੇ, ਕਿਉਂਕਿ ਅੱਜ ਇਹਨਾਂ ਦੀ ਛੁੱਟੀ, ਇਹਨਾਂ ਨੇ ਖੂਬ ਇੰਜੋਏ ਕੀਤਾ, ਇਹ ਆਰਾਮ ਨਾਲ ਬੈਠੇ ਹੋਏ ਨੇ।
ਸਰਦਾਰ ਸਾਹਿਬ, ਹਾਂ, ਮੈਨੂੰ ਐ ਦੱਸਿਓ, ਛੁੱਟੀ
ਇੰਜੋਏ ਕੀਤਾ ਅੱਜ ਹੈ।
ਇੰਜੋਏ ਕੀਤਾ, ਇੰਜੋਏ ਇਹ ਕੀਤਾ ਕਿ ਮਿਸਤਰੀਆਂ ਨਾਲ ਕੰਮ ਕਰਾਇਆ।
ਵਾਲੇ ਦਿਨ ਕਿੰਨੇ ਲੋਕ ਐ ਕਰਦੇ ਨੇ? ਮਿਸਤਰੀਆਂ ਨਾਲ ਕੰਮ ਕਰਾਇਆ। ਹਾਂ, ਬਾਕੀ ਉਹ ਤਾਂ ਚਲੋ ਕੋਈ ਗੱਲ ਨਹੀਂ, ਜ਼ਿੰਦਗੀ ਨਾਲ ਹੀ ਟੈਨਸ਼ਨਾਂ ਹੁੰਦੀਆਂ ਨੇ।
ਹਾਂ, ਇਹ ਇੰਜੋਏ ਕੀਤਾ ਤੁਸੀਂ। ਤੇ ਉਹ ਬਾਕੀ ਜੀ ਹਾਂ, ਟੈਨਸ਼ਨਾਂ ਟੂਨਸ਼ਨਾਂ ਨੂੰ ਮਾਰੋ ਗੋਲੀ। ਟੈਨਸ਼ਨ ਜੇ ਬੰਦੇ ਦੇ ਨੇ ਆਈ ਤਾਂ ਬੰਦਾ ਹੀ ਕਾਹਦਾ ਯਾਰ, ਉਹ ਬੰਦਾ ਕਾਹਦਾ।
ਮੈਂ ਗੱਲ ਕੀ ਕਹਿਣ ਲੱਗੀ, ਮੈਨੂੰ ਭੁਲਾ ਛੱਡੀ ਆ। ਕਿਹੜਾ ਕਿਹੜਾ ਮੈਨੂੰ ਐ ਦੱਸੋ, ਛੁੱਟੀ ਵਾਲੇ ਦਿਨ ਜਿਹੜਾ ਸਾਰਾ ਦਿਨ ਤੇ ਐ ਖੂਬ ਮਤਲਬ ਕੰਮ ਕਰਦਾ, ਪਰ ਵਿੱਚ ਪੂਰਾ ਐਂ ਦਰਿੱਦਰ ਪਾਇਆ ਹੁੰਦਾ ਤੇ ਸ਼ਾਮ ਨੂੰ ਫਿਰ ਨਹਾ ਕੇ ਬੰਦਾ ਫਰੈਸ਼ ਹੁੰਦਾ।
ਤੂੰ ਤੇ ਨਾਲ ਹੀ ਮੈਂ ਨਹਾਣਾ ਹਜੇ।
ਕੌਣ ਕੌਣ ਕਰਦਾ ਇਦਾਂ?
ਉਹਦਾ ਵੀ ਸਰੀਰ ਨੂੰ ਆਰਾਮ ਦੇਣਾ ਚਾਹੀਦਾ ਹੈ।
ਹਾਂ, ਮੈਂ ਪੂਰਾ ਰਿਲੈਕਸ ਮੋਡ ਚ ਸਵੇਰ, ਮਤਲਬ ਮੈਂ ਤਾਂ ਸਵੇਰ ਦੀ ਐਂ ਫਿਰਨ ਦੀ ਪੂਰਾ ਰਿਲੈਕਸ ਮੋਡ ਚ, ਹੁਣ ਮੈਂ ਨਹਾਤੀ ਆ।
ਐਨ ਅਸੀਂ ਅੱਜ ਸਾਰਾ ਦਿਨ ਏਸੀ ਥੱਲੇ ਨਹੀਂ ਬੈਠੇ, ਹੁਣ ਅਸੀਂ ਰਾਤ ਨੂੰ ਹੀ ਏਸੀ ਥੱਲੇ ਬਵਾਂਗੇ ਬਸ, ਕਿਉਂਕਿ ਅਸੀਂ ਹੁਣ ਨਾ ਕਾਫੀ ਦਿਨਾਂ ਤੋਂ ਪਲਾਨਿੰਗ ਕਰ ਰਹੇ ਹਾਂ ਕਿ ਅਸੀਂ ਏਸੀ ਥੱਲੇ ਨਾ ਬੈਠਿਆ ਕਰੀਏ ਜ਼ਿਆਦਾ।
ਬਾਕੀ ਕੁਝ ਵੈਦਰ ਵੀ ਅੱਜ ਸਹੀ ਸੀ ਤਾਂ ਕਰਕੇ ਬੈਠਾ ਗਿਆ, ਅਦਰਵਾਈਜ਼ ਤਾਂ ਅੱਜ ਤਾਂ ਵੈਦਰ ਬਹੁਤ ਸਹੀ ਸੀ।
ਹੂੰ ਵੈਦਰ ਤੇ ਅੱਜ ਬਾਹਲਾ ਹੀ ਸਹੀ ਹੋ ਗਿਆ ਸੀ, ਫਿਰ ਸਾਰੇ ਗਰਮੋ ਗਰਮੀ ਹੋ ਗਏ ਸੀ ਸਾਰੇ ਹੀ।
ਨਹੀਂ, ਸਭ ਦਾ ਵੈਦਰ ਨਹੀਂ, ਸਾਡਾ ਤਾਂ ਕੂਲ ਹੀ ਸੀਗਾ।
ਤੇ ਚੱਲ ਕਰੀਏ ਯਾਰ, ਕੱਪੜੇ ਸੁੱਕਣੇ ਪਾਈਏ ਹੁਣ, ਛੇਤੀ ਕਰ।
ਫਸਟਲੀ ਮੇਰੇ ਹੇਅਰ ਸੁੱਕ ਲੈਂਦੇ।
ਸੁੱਕ ਗਏ ਨੇ ਹੇਰ। ਤੇਰੇ ਭਾਜੀ ਨੇ ਪੈਂਟਾਂ ਸਾਰੀਆਂ ਧੋਤੀਆਂ, ਪਾ ਕੇ ਜਾਣੀਆਂ ਸਵੇਰੇ ਆਫਿਸ।
ਮੈਂ ਲਿਆਉਣੀ ਆ Digital weight machine.
ਲਓ ਬਾਈ,
ਅਮਨ ਦੀ
ਹੁਣ ਸਾਡੇ
ਅੱਜ
ਐਕਸਰਸਾਈਜ਼
ਕੁਲਵਿੰਦਰ ਚੱਕ ਲੂ।
ਬੂਟੇ ਦੀ ਹੈਲਪ ਕਰ ਰਹੀ ਅਮਨ ਹੈ। ਅੱਜ ਲੇਬਰ ਦਾ ਕੰਮ ਅਮਨ ਕਰੂਗੀ।
ਬੂਟਿਆ, ਇਹ ਵੀ ਵੀਡੀਓ ਚੱਕ ਲੈਣੀ ਆ ਲੋਕਾਂ ਨੇ।
ਹੋਰ ਸਾਡੇ ਬਈ ਉਹ ਕਰਦੇ ਸਾਡੇ ਨਾਲ ਕੁਲਵਿੰਦਰ ਲੜ ਪੂ
ਹੋਰ
ਹੋਰ
ਭੋਲੇ ਬਾਬੇ ਵਾਂਗੂ ਦੇ ਉਧਰ ਖੜਾ।
ਜੇ ਤੂੰ ਕਿਤੇ
ਨਾ ਬਈ, ਬਹੁਤ ਕੰਮ ਕਰਦੀ ਆ ਕੁੜੀ ਇਹ।
ਲੈ, ਆਂਟੀ ਕਹਿੰਦੀ ਕੁੜੀ ਕੰਮ ਬਹੁਤ ਕਰਦੀ ਹੈ।
ਹਾਂ
ਹਾਂ, ਬਹੁਤ ਜ਼ਿਆਦਾ ਕੰਮ ਕਰਦੀ ਹੈ ਇਹ ਕੁੜੀ, ਐ ਨਹੀਂ ਦੇਖਦੀ।
ਆਂਟੀ ਦੇਖ ਕੇ ਸਪੈਸ਼ਲ ਆਂਟੀ ਅਮਨ ਨੂੰ ਨਾ ਐਪਰੀਸ਼ੀਏਟ ਕਰਨ ਆਈ ਕਿ ਅਮਨ ਕੰਮ ਕਰ ਰਹੀ। ਅਮਨ ਨੂੰ ਅਮਨ ਨੂੰ ਬਹੁਤ ਜ਼ਿਆਦਾ ਉਹਨਾਂ ਨੇ
ਕੰਮ ਕਰ ਰਹੀ ਆ।
ਆਪਣੀ ਡਿਊਟੀ ਨਿਭਾ ਰਹੀ ਆ।
ਹੌਸਲਾ ਦਿੱਤਾ, ਹੱਲਾਸ਼ੇਰੀ ਦਿੱਤੀ ਅਮਨ ਨੂੰ।
ਹਾਂ।
ਨਾ ਆਂਟੀ ਪਹਿਲੇ ਦਿਨ ਤੋਂ ਮੈਨੂੰ ਬਹੁਤ ਐਪਰੀਸ਼ੀਏਟ ਕਰਦੇ ਕਰਨ। ਮੈਂ ਥੋੜਾ ਟਾਈਮ ਹੋਇਆ ਮੇਰੇ ਵਿਆਹ ਨੂੰ, ਆਂਟੀ ਨੇ ਮੇਰਾ ਰੰਗ ਰੂਪ ਦੇਖ ਕੇ ਲਾ ਲਿਆ ਵੀ ਇਹ ਕੁੜੀ ਮਿੱਟੀ ਤੇ ਨੀ ਜਾਂਦੀ ਹੋਣੀ।
ਹੋਰ ਕੀ ਆ।
ਸਾਡੇ ਕੱਚਾ ਹੁੰਦਾ ਮਿੱਟੀ ਤੇ ਲੱਗਦਾ। ਆਂਟੀ ਕਹਿੰਦੀ, ਹੈ ਕੁੜੀਏ, ਤੂੰ ਆ ਵੀ ਕੰਮ ਕਰਦੀ ਆ?
ਮੇਰਾ ਤਾਂ ਹਿਸਾਬ ਆ ਸਾਰਿਆਂ ਨਾਲ ਗੱਲਬਾਤ ਕਰਨ ਦਾ, ਭਾਵੇਂ ਕੋਈ ਗੁੱਸਾ ਕਰੇ।
ਮੈਂ ਕਿਹਾ ਆਂਟੀ, ਕਹਿੰਦੇ ਲੱਗਦਾ ਨਹੀਂ ਸੀ। ਮੈਂ ਕਿਹਾ, ਨਾ ਆਂਟੀ, ਇਹ ਗੱਲ ਨਹੀਂ ਹੈਗੀ।
ਮਿੱਟੀ ਮੁੱਟੀ ਦਾ ਹੀ ਫੇਰ ਲੈਂਦੇ ਆ ਚੁੱਲ੍ਹੇ ਤੇ ਰੋਟੀ, ਸਾਰਾ ਕੁਝ। ਗੱਲ ਕਰੋ, ਹੁਣ ਟਾਈਮ ਹੀ ਐਵੇਂ ਦਾ ਆ ਗਿਆ, ਬਿਜੀ ਹੋ ਗਏ ਆ, ਅੰਦਰ ਹੀ ਵੜੇ ਰਹਿੰਦੇ ਆ।
ਮੇਰੀ ਗੱਲ ਸੁਣ, ਮਹਾਰਾਜ ਦੀ ਬਾਣੀ ਕਹਿੰਦੀ ਮੈਂ ਭੁਲਾਵਾ ਪੱਗ ਦਾ ਮੱਤ ਮੈਲੀ ਹੋ ਜਾਏ ਹੈ।
ਹਾਂ ਹਾਂ
ਕਹਿੰਦੇ ਵੀ ਉਹ ਪੱਗ ਤੋਂ ਐ ਦੇਖਦਾ ਵੀ ਮੈਂ ਮੱਥਾ ਟੇਕੂੰਗਾ, ਮੇਰੀ ਪੱਗ ਥੱਲੇ ਨਾ ਲੱਗ ਜੇ, ਪਰ ਇਹ ਨਹੀਂ ਪਤਾ ਕਿ ਸਿਰ ਦੀ ਮਿੱਟੀ ਖਾਏ, ਇਹ ਆਖਰ ਨੂੰ ਮਿੱਟੀ ਬਣ ਜਾਣਾ ਸਰੀਰ।
ਹਾਂ, ਲੱਗ ਜੇ। ਹਾਂ, ਮਿੱਟੀ ਬਣ ਜਾਣਾ, ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਹੈ।
ਜਿੰਨਾ ਕਮਾ ਲਈਏ ਓਨਾ ਥੋੜਾ।
ਇਹ ਤਾਂ ਮੰਨਿਆ ਬਸ।
ਹੋਰ ਆਂਟੀ ਠੀਕ ਹੋ?
ਸ਼ੁਕਰ ਹੈ ਮਹਾਰਾਜ, ਹੋਰ ਹਿੰਮਤ ਦੇ ਦੇ।
ਧੰਨਵਾਦ ਆਂਟੀ ਬਹੁਤ ਬਹੁਤ।
ਅੱਜ ਤੁਹਾਡੇ ਵੱਲ ਤਾਂ ਦੇਖਿਆ ਨਹੀਂ।
ਆਪਣੀ ਫਰੈਂਡ ਵੱਲ ਤਾਂ ਵੇਖਿਆ ਨਹੀਂ।
ਹਾਂ, ਨਾ ਕੋਈ ਨਹੀਂ।
ਬੁੱਟੇ ਸੌ ਰੁਪਇਆ ਬਣ ਗਿਆ। ਸੌ ਰੁਪਇਆ ਇੱਕ ਨੋਟ।
ਆ ਤੇਰੀਆਂ ਕੁੜੀਆਂ ਵਧੀਆ ਕਰਦੀਆਂ।
ਇੱਕ ਤੇਲ ਦਾ ਸੌ ਰੁਪਇਆ। ਅੱਜ ਮੈਂ ਟੀ-ਸ਼ਰਟ ਵੀ ਲਾ ਲਈ। ਰਾਤ ਨੂੰ ਲੱਭਣ ਆਇਆ ਬੈੱਡ ਤੇ ਆਪਣੀ ਭਾਈ, ਉਹ ਪਰਦਾ ਮੁਰਦਾ ਜੀ ਆ, ਉਹਦੇ ਤੇ ਟੀ-ਸ਼ਰਟ ਲੱਭੀ, ਪਰਦਾ ਤਾਂ ਕੋਈ ਲੱਭੀ ਨਹੀਂ ਹੈਗੀ।
ਹਾਂ ਹਾਂ,
ਮੈਂ ਤਾਂ ਜੇ ਨਾ ਕੋਈ ਬੁਲਾਵੇ, ਮੈਂ ਤਾਂ ਆਪ ਬੁਲਾ ਲੈਂਦੀ ਹਾਂ।
ਉਹ ਡਾਕੂਮੈਂਟ ਲੱਭ ਗਿਆ ਜਿਹੜਾ ਸਟੇ ਹਟਾਈ ਵਾਲਾ
ਕੋਈ ਚੱਕਰ ਨਹੀਂ ਭਾਜੀ, ਸਟੇ ਦਾ ਮੂੰਹ ਨਾਲ ਹੀ ਹਟ ਜਾਣੀ ਹੈ।
ਹੈ?
ਹੋਰ
ਬਾਕੀ ਕੋਈ ਗੱਲ ਨਹੀਂ, ਹੁਣ ਇੱਥੋਂ ਦੀ ਗੇੜੇ ਬੜੇ ਲੱਗਣ ਡਏ ਨੇ, ਉਹ ਸੀਸੀਟੀਵੀ ਕੈਮਰੇ ਸਾਰੇ ਰਿਕਾਰਡ ਹੁੰਦੇ ਪਏ ਨੇ।
ਹੈਂ?
ਕੋਈ ਗੱਲ ਨਹੀਂ, ਕੋਈ ਗੱਲ ਨੀ। ਜੇ ਕੋਈ ਚੀਜ਼ ਆਪਾਂ ਨੇ ਸੱਚ ਦੱਸਤੀ ਸੋਸ਼ਲ ਮੀਡੀਆ ਤੇ ਹਨਾ, ਤਾਂ ਉਹ ਕੀ ਗਲਤ ਹੋ ਗਿਆ ਕਿ ਨਹੀਂ ਗੁੰਦਰ ਭਾਜੀ?
ਹਾਂ,
ਨਾ ਨਾ, ਕੋਈ ਗਲਤ ਨਹੀਂ ਹੈ, ਬਿਲਕੁਲ
ਹੈ ਸਾਨੂੰ ਹੱਕ ਨਹੀਂ ਹੈਗਾ ਆਪਣਾ ਪੱਖ ਰੱਖਣਾ ਉਸ ਤੋਂ ਭਲਾ?
ਬਾਕੀ ਦੇਖੋ, ਇਹ ਸਾਡੀ ਫੈਮਿਲੀ ਵਲੌਗਿੰਗ ਆ, ਅਸੀਂ ਹਰੇਕ ਚੀਜ਼ ਸ਼ੇਅਰ ਕਰਦੇ ਆ, ਇਹ 'ਚ ਦੁੱਖ ਵੀ ਸ਼ੇਅਰ ਕਰਦੇ ਆ, ਸੁੱਖ ਵੀ ਸ਼ੇਅਰ ਕਰਦੇ ਆ।
ਹੁਣ ਜੇ ਬੂਟਾ ਸਾਨੂੰ ਤਪਾਏਗਾ, ਅਸੀਂ ਦੱਸਾਂਗੇ ਕਿ ਬੂਟਾ ਬਹੁਤ ਗੰਦਾ ਬੰਦਾ ਏ, ਬੂਟੇ ਨੂੰ ਘਰ ਦੇ ਵਿੱਚ ਨਾ ਲਾਇਓ। ਜੇ ਬੂਟਾ ਸਾਡੇ ਨਾਲ ਸਹੀ ਚੱਲ ਰਿਹਾ, ਆਪਾਂ ਕਹਿੰਦੇ ਕਿ ਬੂਟਾ ਸਹੀ ਹੈ ਕਿ ਨਹੀਂ? ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣਾ ਚਾਹੀਦਾ।
ਸਹੀ ਗੱਲ ਹੈ, ਸਹੀ ਗੱਲ ਹੈ।
ਨਹੀਂ ਕੋਈ ਉਹ ਕਮੈਂਟ ਪੜ੍ਹੇ ਹੋਣੇ, ਮੈਂ ਕੱਲ ਦੱਸਿਆ ਸੀ ਬੂਟੇ ਨੂੰ, ਉਹਨਾਂ ਨੇ ਸਾਰਿਆਂ ਨੇ ਕਿਹਾ ਕਿ ਸੇਫਟੀ ਦਾ ਬੂਟਾ ਧਿਆਨ ਰੱਖੇ, ਚੱਪਲਾਂ ਪਾ ਕੇ ਉੱਤੇ ਸੀਮੈਂਟ ਪਲਸਤਰ ਨਾ ਕਰੇ, ਚੱਪਲਾਂ ਲਾ ਕੇ ਪਲਸਤਰ ਕਰੇ। ਤੁਸੀਂ ਆਪ ਹੀ ਦੇਖ ਲਓ। ਕੋਈ ਗੱਲ ਨੀ, ਤੂੰ ਤਾਂ ਬੈਠ।
ਆ ਜਾ ਇੱਥੇ ਰਫਲ ਚੱਕ ਕੇ।
ਕੈਮਰਾ ਨਹੀਂ ਤੇਰਾ ਤੇਲ ਨਹੀਂ ਬਚਦਾ, ਤੇਰਾ ਪੈਟਰੋਲ ਨਹੀਂ ਬਚਦਾ। ਸੋਚ ਸਮਝ ਕੇ ਸਾਡੇ ਘਰੇ ਸੋਚ ਸਮਝ ਕੇ ਆਇਆ ਕਰੋ ਫਿਰ।
ਹਾਂ, ਢੋਲ ਭਰ ਲਾ, ਜਗੜਾ ਹੋਣਗੇ, ਢੋਲ ਭਰ ਲਾ ਇਹਨੂੰ।
ਚਲੋ ਜੀ, ਕੰਮ ਆਪਾਂ ਨੇ ਨਿਬੇੜ ਲਏ ਨੇ ਸਾਰੇ ਤੇ ਹੁਣ ਜਾਣਾ ਆਪਾਂ ਨੇ ਸੂਟ ਸਿਲਾਈ ਕਰਨ ਦੇਣ ਵਾਸਤੇ, ਕਿਉਂਕਿ ਕਾਫੀ ਭੈਣਾਂ ਦੇ ਕੋਰੀਅਰ ਪਏ ਨੇ ਕਰਾਉਣ ਵਾਲੇ ਵੀ ਤੇ ਕੁਝ ਸਟਿਚਿੰਗ ਨੂੰ ਜਾਣ ਵਾਲੇ ਸੂਟ। ਬਸ ਮੈਂ ਕੱਢ ਕੱਢ ਕੇ ਰੱਖੇ, ਇਹਨਾਂ ਦੀ ਆਪਾਂ ਨੇ ਵੀਡੀਓ ਸ਼ੂਟ ਕਰਨੀ ਹੈ। ਤੇ ਕੁਝ ਭੈਣਾਂ ਮੇਰੀਆਂ ਪੁੱਛ ਰਹੀਆਂ, ਦੀਦੀ ਇਹਨਾਂ ਦੇ ਰੇਟ ਦੱਸੋ। ਦੇਖੋ ਫੈਬਰਿਕ ਦੇ, ਜਿਵੇਂ ਫੈਬਰਿਕ ਤੁਸੀਂ ਕਿਹੜਾ ਲਾਈਕ ਕਰਦੇ ਹੋ, ਕਾਟਨ ਫੈਬਰਿਕ ਤੇ ਬਣਾਉਣਾ ਕੋਟ ਸੈੱਟ ਜਾਂ ਤੁਸੀਂ ਗਰਮ ਫੈਬਰਿਕ ਤੇ ਬਣਾਉਣਾ। ਜਿਹੜੇ ਇਹਨਾਂ ਨੇ ਬਣਾਏ ਨੇ, ਕੁਝ ਤਾਂ ਪਸ਼ਮੀਨੇ ਤੇ ਬਣਾਏ ਨੇ, ਕੁਝ ਉਹਨਾਂ ਨੇ ਕਾਟਨ ਤੇ ਬਣਵਾਏ ਨੇ। ਤੇ ਬਸ ਅੱਜ ਇਹਨਾਂ ਦੀ ਵੀਡੀਓ ਸ਼ੂਟ ਕਰਕੇ ਆਪਾਂ ਨੇ ਤੇ ਕੱਲ੍ਹ ਨੂੰ ਇਹਨਾਂ ਦਾ ਕੋਰੀਅਰ ਕਰਵਾ ਦੇਣਾ ਆਪਾਂ ਨੇ। ਬਸ ਇਹ ਕੰਮ ਤੇ ਕੁਛ ਆਪਣੇ ਕੰਮ ਨੇ ਜਿਹੜੇ ਟੇਲਰ ਵਾਲੇ, ਇਹ ਵੀ ਆਪਾਂ ਨੇ ਟੇਲਰ ਕੋਲ ਲੈ ਕੇ ਜਾਣੇ ਨੇ। ਬਸ ਆਪਾਂ ਤਿਆਰੀ ਕਰਦੇ ਪਏ ਹਾਂ। ਅੱਜ ਸਵੇਰੇ ਮੈਂ ਨਾਲ ਹੀ ਕੰਮ ਸਾਰੇ ਨਿਬੜ ਗਏ ਨੇ ਆਪਣੇ। ਕੰਮ ਤੁਹਾਨੂੰ ਪਤਾ ਹੀ ਮਿਸਤਰੀ ਲੱਗੇ ਹੋਏ ਨੇ ਤੇ ਕੁਛ ਜ਼ਿਆਦਾ ਮਤਲਬ ਨਹੀਂ, ਸਫਾਈ ਦਾ ਕੁਝ ਜ਼ਿਆਦਾ ਨਹੀਂ ਹੁੰਦਾ ਕਿਉਂਕਿ ਰੇਤਾ ਬਹੁਤ ਆਉਂਦੀ ਬਾਹਰੋਂ। ਤੇ ਬਸ ਦਮਨ ਨੂੰ ਹੋਰਾਂ ਨੂੰ ਹੋ ਗਈਆਂ ਛੁੱਟੀਆਂ, ਮੈਂ ਤੁਹਾਨੂੰ ਦੱਸਿਆ ਦਮਨ ਮੇਰੀ ਹੈਲਪ ਕਰ ਰਹੀ ਹੈ। ਤੇ ਬਾਹਰ ਇੱਟਾਂ ਵੀ ਆ ਗਈਆਂ ਦਮਨ, ਤੇ ਬਾਹਰ ਹੁਣ ਇੱਟਾਂ ਆ ਗਈਆਂ, ਹੁਣ ਇੱਟਾਂ ਵਾਲਿਆਂ ਦੀ ਚਾਹ ਬਣਾਉਣੀ। ਹਜੇ ਮੈਂ ਮਿਸਤਰੀਆਂ ਨੂੰ ਹੁਣੇ ਚਾਹ ਬਣਾ ਕੇ ਦੇ ਕੇ ਆਈ ਹਾਂ ਪਹਿਲਾਂ, ਹੁਣ ਇੱਟਾਂ ਵਾਲਿਆਂ ਦੀ ਬਣਾਉਣੀ, ਫਿਰ ਉਹ ਆਉਣੀ ਆ ਮਿੱਟੀ ਆਉਂਦੀ ਪਈ ਹੈ। ਮਿੱਟੀ ਵਾਲੇ ਤਾਂ ਚਾਹ ਨਹੀਂ ਪੀਂਦੇ ਵਿਚਾਰੇ, ਪਾਣੀ ਪੀਂਦੇ ਮੈਨੂੰ ਲੱਗਦਾ।
ਅਵਤਾਰ ਹੋਰੀ ਗਏ ਹੋਏ ਨੇ, ਉਹ ਆਉਂਦੇ ਨੇ ਫਿਰ। ਅੱਜ ਅਵਤਾਰ ਦੀ ਛੁੱਟੀ ਹੈ, ਫਿਰ ਆਪਾਂ ਨੇ ਕਰਨੇ ਨੇ ਕੰਮ ਕਾਰ। ਬਾਕੀ ਤੁਸੀਂ ਵਲੌਗ 'ਚ ਬਣੇ ਰਹੋ, ਠੀਕ ਹੈ ਜੀ। ਇਹੀ ਕੰਟੀਨਿਊ ਕਰ ਦਾਂਗੇ ਆਪਾਂ ਵਲੌਗ। ਤੇ ਆਪਾਂ ਇਹਨਾਂ ਦੀ ਵੀਡੀਓ ਪਾਈ ਸੀ ਤੇ ਆਪਣੇ ਕੋਲ ਆਹ ਸੂਟ ਅਵੇਲੇਬਲ ਨੇ। ਜੇ ਕਿਸੇ ਭੈਣ ਨੂੰ ਸਾਡੀ ਨੂੰ ਚਾਹੀਦੀ ਹੋਏ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਲੈ ਸਕਦੇ ਹੋ। ਆਪਣਾ ਪੰਜਾਬੀ ਪਹਿਰਾਵਾ ਚੈਨਲ ਆ, ਉਹਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਉੱਥੇ ਅੱਜ ਮੈਂ ਦੋ ਵਜੇ ਲਾਈਵ ਆਵਾਂਗੀ ਤੇ ਉੱਥੇ ਜਾ ਕੇ ਤੁਸੀਂ ਸੂਟ ਬੁੱਕ ਕਰ ਸਕਦੇ ਹੋ। ਤੇ ਇੱਧਰ ਆਪਾਂ ਨੇ ਕੋਰੀਅਰ ਪੈਕ ਕਰ ਲਏ ਨੇ, ਆ ਪਏ ਨੇ। ਐਡਰੈਸ ਨਾ ਦਿਖਾਇਓ ਪੁੱਤਰੀ। ਕੋਰੀਅਰ ਪੈਕ ਹੋ ਗਏ ਨੇ ਸਾਡੇ ਸਾਰੇ ਤੇ ਇਹ ਕਰਵਾਣੇ ਨੇ। ਇਹ ਹੁਣ ਪਰਨੀਤ ਨੂੰ ਭੇਜਾਂਗੇ, ਇਹ ਲੋਕਲ ਕੋਰੀਅਰ ਜਾਣੇ ਨੇ। ਚੱਲ ਪੁੱਤਰੀ। ਤੇ ਚਲੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਇਹ ਵੀ ਦੱਸਿਓ ਕਿ ਤੁਹਾਨੂੰ ਕੱਲ ਵਾਲੀ ਵੀਡੀਓ ਕਿਵੇਂ ਲੱਗੀ। ਤੇ ਦੇਖੋ, ਬਾਕੀ ਤੁਸੀਂ ਦੇਖ ਹੀ ਰਹੇ ਹੋਣੇ ਵੀਡੀਓ 'ਚ, ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਕਿਵੇਂ ਆ ਕਿਵੇਂ ਆ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਬਣੇ ਰਹੋ ਤੁਸੀਂ ਵਲੌਗਾਂ 'ਚ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਹਰੇਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਹਰੇਕ ਚੀਜ਼ ਸ਼ੇਅਰ ਕਰਾਂਗੇ ਤੁਹਾਡੇ ਨਾਲ, ਠੀਕ ਹੈ ਜੀ। ਚਲੋ ਮੈਂ ਘਰ ਜਾਵਾਂ, ਤਿਆਰ ਹੋ ਜਾਂ, ਫਿਰ ਆਪਾਂ ਜਾਂਦੇ ਹਾਂ।